ਕਰਾਓ ਜੀ ਮੂੰਹ ਕਰਾਓ ਜੀ। ਹਾਂ, ਨਾਰੀਅਲ ਰੱਖੋ ਜੀ। ਆਓ ਫੜੋ ਜੀ ਨਾਰੀਅਲ। ਆ ਆ ਸਾਹਿਬ, ਅੱਜ ਤੁਸੀਂ ਸੜਕ ਜਿਹੜੀ ਇਹ ਮੋਰਿੰਡੇ ਤੋਂ ਰੋਪੜ ਰੋਡ ਹੈ, ਸਾਲਾਪੁਰ ਚੌਂਕ 'ਚ ਖੜੇ ਆ, ਕਿੰਨੀ ਲਾਗਤ ਨਾਲ ਇਹ ਬਣਦੀ ਹੈ ਤੇ ਕਿੰਨੀ ਦੇਰ 'ਚ ਬਣ ਜੂਗੀ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਬਹੁਤ ਅਹਿਮ ਇੱਕ ਸੜਕ ਹੈ ਜਿਹੜੀ ਰੋਪੜ ਔਰ ਮੋਰਿੰਡਾ ਨੂੰ ਕਨੈਕਟ ਕਰਦੀ ਹੈ ਔਰ ਇੱਕ ਪਾਸੇ ਤੁਸੀਂ ਰੋਪੜ ਚੰਡੀਗੜ੍ਹ ਰੋਡ ਨੂੰ ਕਨੈਕਟ ਕਰਦੀ ਹੈ। ਤੁਸੀਂ ਦੇਖ ਰਹੇ ਹੋ ਕਿ ਤੁਹਾਡੇ ਖੜੇ ਖੜੇ ਕਿੰਨਾ ਟ੍ਰੈਫਿਕ ਇੱਥੇ ਆ ਗਿਆ ਔਰ ਪਿਛਲੇ ਸੱਤ ਅੱਠ ਸਾਲ ਤੋਂ ਇਹਦੀ ਹਾਲਤ ਬੜੀ ਖਰਾਬ ਸੀ, ਲੇਕਿਨ ਹੁਣ ਇਹ ਜਿਹੜੀ ਹੈਗੀ ਹੈ ਪੰਦਰਾਂ ਕਰੋੜ ਰੁਪਇਆ ਜਿਹੜਾ ਇਹਦੇ ਲਈ ਪਾਸ ਹੋਇਆ ਔਰ ਇੱਕ ਬਹੁਤ ਵਧੀਆ ਸੜਕ ਇਹ ਬਹੁਤ ਜਲਦ ਦੋ ਤਿੰਨ ਮਹੀਨੇ ਦੇ ਅੰਦਰ ਇਹ ਤਿਆਰ ਹੋ ਜਾਏਗੀ ਔਰ ਉਹਦਾ ਅੱਜ ਉਦਘਾਟਨ ਕੀਤਾ ਹੈ। ਮੈਂ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਫੰਡ ਵੀ ਜਿਹੜੇ ਪੂਰੇ ਦਰਿਆ ਦਰਿਆ ਦਿਲੀ ਨਾਲ ਦਿੱਤੇ ਹੈ ਔਰ ਵਧੀਆ ਸੜਕ ਇਹ ਬਣ ਕੇ ਆਏਗੀ। ਇਹੀ ਇੱਕ ਸੜਕ ਸੀ ਜਿਹੜੀ ਸਾਡੇ ਹਲ ਮੇਨ ਸੜਕ ਜਿਹੜੀ ਸਾਡੇ ਹਲਕੇ ਦੀ ਰਹਿੰਦੀ ਸੀ। ਬਾਕੀ ਤਕਰੀਬਨ ਸਾਰੀਆਂ ਜਿੰਨੀਆਂ ਵੀ ਵੱਡੀਆਂ ਸੜਕਾਂ ਸਾਡੇ ਹਲਕੇ ਦੀਆਂ, ਉਹ ਸਾਰੀਆਂ ਬਹੁਤ ਵਧੀਆ, ਚਾਹੇ ਉਹ ਰੋਪੜ ਚਮਕੌਰ ਸਾਹਿਬ ਹੋਵੇ, ਚਾਹੇ ਰੋਪੜ ਮੋਰਿੰਡਾ, ਚਾਹੇ ਮੋਰਿੰਡਾ ਕੁਰਾਲੀ, ਚਾਹੇ ਮੋਰਿੰਡਾ ਚੰਡੀਗੜ੍ਹ, ਚਾਹੇ ਮੋਰਿੰਡਾ ਸਰਹੰਦ, ਸਾਰੀਆਂ ਸੜਕਾਂ ਵਧੀਆ। ਇਹ ਇੱਕ ਜਿਹੜਾ ਸੀਗਾ, ਹੁਣ ਇਹ ਵੀ ਬਹੁਤ ਜਲਦ ਬਣ ਕੇ ਤਿਆਰ ਹੋ ਜਾਏਗੀ। ਇਸ ਨਾਲ ਆਸ-ਪਾਸ ਦੇ ਮੇਰੇ ਖਿਆਲ ਚਾਲੀ ਪੰਜਾਹ ਪਿੰਡ, ਉਹਨਾਂ ਨੂੰ ਬਹੁਤ ਫਾਇਦਾ ਹੋਣਾ। ਸੋ ਮੈਂ ਸਾਰੇ ਆਪਣੇ ਹਲਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਇੱਕ ਵਾਰ ਫੇਰ ਮੈਂ ਧੰਨਵਾਦ ਕਰਦਾ। ਐਸਡੀਐਮ ਸਾਹਿਬ ਸਾਡੇ ਨਾਲ ਆਏ ਨੇ, ਸੁਖਪਾਲ ਜੀ, ਐਕਸੀਅਨ ਸਾਹਿਬ ਖੜੇ ਨੇ, ਸ਼ਿਵਪ੍ਰੀਤ ਜੀ, ਔਰ ਪਹਿਲਾਂ ਵੀ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ।
ਇਹ ਸੜਕ ਲਈ ਲਗਾਤਾਰ ਧਰਨੇ ਵੀ ਹੁਣ ਲੱਗਦੇ ਰਹੇ ਜੀ।
ਦੇਖੋ, ਪਹਿਲਾਂ ਤਾਂ ਧਰਨਿਆਂ ਨਾਲ ਹੀ ਬਣਦੇ ਸੀ ਸੜਕਾਂ, ਤੁਹਾਨੂੰ ਪਤਾ ਹੋਏਗਾ ਵੀਹ ਸਾਲ ਬਾਈ ਤੋਂ ਪਹਿਲਾਂ ਧਰਨੇ ਲਾਣੇ ਪੈਂਦੇ ਸੀ ਤਾਂ ਕੁਝ ਹੁੰਦਾ ਸੀ, ਲੇਕਿਨ ਹੁਣ ਬਿਨਾਂ ਧਰਨਿਆਂ ਤੋਂ ਜਿਹੜਾ ਕੰਮ ਹੋ ਰਿਹਾ।
ਜੀ।
ਔਰ ਪਹਿਲਾਂ ਤੁਸੀਂ ਦੇਖਿਆ ਹੋਣਾ ਸਾਬਕਾ ਮੁੱਖ ਮੰਤਰੀ ਨੇ ਇੱਕ ਵਾਰੀ ਪਝੱਤਰ ਲੱਖ ਰੁਪਇਆ ਲਾ ਕੇ ਪੈਚ ਲਾਏ ਸੀ, ਉਹ ਦੂ ਹਫ਼ਤੇ ਦੇ ਅੰਦਰ ਹੀ ਬਜਰੀ ਖਿਲਰ ਗਈ ਸੀ। ਲੇਕਿਨ ਉਹ ਕੰਮ ਸਾਡੇ ਕੋਲ ਹੈ ਨਹੀਂ, ਕਿਉਂਕਿ ਸਾਡਾ ਇਮਾਨਦਾਰੀ ਵਾਲਾ ਕੰਮ ਹੈ ਤੇ ਨਾ ਅਸੀਂ ਜਿਹੜੇ ਸ਼ੋਸ਼ਿਆਂ 'ਚ ਆਪਣਾ ਜਿਹੜਾ ਹੈ ਸਾਡਾ ਕੋਈ।
ਇਹ ਸੜਕ ਵਾਂਗੂ ਸਰ ਇੱਕ ਸੰਧੂਆਂ ਚਮਕੌਰ ਸਾਹਿਬ ਤੋਂ ਸੰਧੂਆਂ ਨੂੰ ਜਾਂਦੀ ਹੈ, ਉਹ ਵੀ ਕਾਫੀ ਖਸਤਾ ਹਾਲਤ ਹੈ।
ਉਹਦਾ ਵੀ ਦੇਖੋ ਹੋ ਗਿਆ, ਉਹਦਾ ਵੀ ਪਾਸ ਹੋ ਚੁੱਕੀ ਹੈ। ਇੱਕ ਕੰਦੋ ਜਿਹੜਾ ਆਪਣੀ ਨਹਿਰ ਤੋਂ ਕੰਦੋਲਾ, ਕੰਦੋਲੇ ਤੋਂ ਚਮਕੌਰ ਸਾਹਿਬ, ਉਹ ਵੀ ਪਾਸ ਹੋ ਚੁੱਕੀ।
ਐਕਸੀਅਨ ਸਾਹਿਬ, ਇਹ ਕਿੰਨੀ ਦੇਰ ਚ ਤਿਆਰ ਹੋ ਜਾਏਗੀ, ਕਿੰਨੀ ਲਾਗਤ ਨਾਲ ਬਣਨੀ ਹੈ?
ਇਹਦੇ ਲਈ ਕਰੀਬ ਅ, ਪੰਦਰਾਂ ਕਰੋੜ ਰੁਪਇਆ ਸੈਂਕਸ਼ਨ ਹੋਇਆ ਇਹਦੇ ਲਈ, ਨਾਲ ਮੇਨਟੇਨੈਂਸ ਵੀ ਇਹਦੀ ਪੰਜ ਸਾਲ ਦੀ ਵਿੱਚ ਹੈ ਜੀ। ਕੰਮ ਅਸੀਂ ਸ਼ੁਰੂ ਕਰਤਾ ਤਾਂ ਆਲਮੋਸਟ ਦੋ ਮਹੀਨੇ ਦੇ ਵਿੱਚ ਵਿੱਚ ਇਹਨੂੰ ਤਿਆਰ ਕਰਕੇ
ਵੀ ਬਾਰਿਸ਼ ਤੋਂ ਪਹਿਲਾਂ ਪਹਿਲਾਂ ਕਰ ਦੋਗੇ?
ਬਿਲਕੁਲ ਕਰਾਂਗੇ।
ਤੇ ਇੱਕ ਸਰ ਹੋਰ ਵੀ ਐਕਸੀਅਨ ਸਾਹਿਬ ਕਰ ਰਹੇ ਸੀ ਵੀ ਇਹ ਦਸ ਮੀਟਰ ਦੀ ਕੋਈ ਪ੍ਰਪੋਜ਼ਲ ਲਿਆਉਣ ਦੀ ਗੱਲ ਕਰ ਰਹੇ ਸੀ।
ਉਹ ਅਸੀਂ ਸਾਹਿਬ ਨਾਲ ਡਿਸਕਸ ਕੀਤਾ ਕਿ ਟ੍ਰੈਫਿਕ ਦੇ ਅਕੋਰਡਿੰਗ ਜਿਹੜਾ ਹੈ ਇਹਦੀ ਰੋਡ ਵਿਡਥ ਘੱਟ ਆ, ਤੇ ਜੇ ਹੋ ਸਕੇ ਤਾਂ ਅਸੀਂ ਸੀਐਮ ਸਾਹਿਬ ਨਾਲ ਟੇਕ ਅਪ ਕਰਕੇ ਇਹਦੀ ਵਾਈਡਨਿੰਗ ਕਰਾਈਏ। ਉਹ ਫਿਰ ਐਮਐਲਏ ਸਾਹਿਬ ਆਪਣੇ ਪੱਧਰ ਤੇ ਟੇਕ ਅਪ ਕਰ ਰਹੇ।
ਕਰਾਵਾਂਗੇ ਉਹ ਵੀ।
ਠੀਕ ਠੀਕ ਹੈ, thank you sir.